ਹਾਂਜੀ, ਅੱਜ ਦੀ ਵੀਡੀਓ 'ਚ ਤੁਹਾਨੂੰ ਅੱਜ ਆਪਾਂ ਦੱਸਾਂਗੇ ਸ਼ਲੀਨ ਦੇ ਕੱਪੜੇ ਬਾਰੇ ਦੱਸਣਾਗਾ ਵੀ ਬਹੁਤ ਹੀ ਫਲੈਕਸੀਬਲ ਕੱਪੜਾ ਗਾ, ਜਿਹੜਾ ਇਹਦਾ ਨਾਪ ਹੁੰਦਾ ਸੂਟ ਦਾ ਵੀ ਉਹ ਤੁਸੀਂ ਕਿਸ ਤਰੀਕੇ ਨਾਲ ਇਹਦੇ ਵਿੱਚ ਰੱਖਣਾਗਾ। ਮੰਨ ਲਓ ਵੀ ਉਹਦੇ ਵਿੱਚ ਪਲੱਸ ਕਰਨੇ ਆ ਜਾਂ ਨਹੀਂ, ਮੰਨ ਲਓ ਜਿਹੜੀ ਆਪਾਂ ਲੂਜ਼ਿੰਗ ਵਗੈਰਾ ਪਾਉਣੇ ਹੁੰਦੇ ਆਗੇ, ਜਿਹੜਾ ਵੀ ਐਦਾਂ ਦਾ ਸਟ੍ਰੈਚੇਬਲ ਕੱਪੜਾ ਦੇਖੋ ਬਹੁਤ ਹੀ ਜ਼ਿਆਦਾ ਸਟ੍ਰੈਚੇਬਲ ਕੱਪੜਾ ਇਹ, ਇਹਨਾਂ ਦੇ ਕੁੜਤੇ ਵਗੈਰਾ ਬਣਦੇ ਆਗੇ। ਆਪਾਂ ਤੁਹਾਨੂੰ ਦੱਸਣਾਗਾ ਵੀ ਇਹਦੇ ਨਾਪ ਦੇ ਵਿੱਚ ਤੁਸੀਂ ਇਹਦਾ ਨਾਪ ਕਿਸ ਤਰ੍ਹਾਂ ਰੱਖਣਾਗਾ, ਨਾਪ ਬਾਰੇ ਵੀ ਜਾਣਕਾਰੀ ਦੇਵਾਂਗੇ ਤੇ ਇਹਦੇ ਕੱਪੜੇ ਦੇ ਬਾਰੇ ਵੀ ਦੇਵਾਂਗੇ। ਦੇਖੋ ਆਪਣੇ ਕੋਲ ਇਹ ਵੱਡੇ ਪਣੇ ਦੇ ਵਿੱਚ ਕੱਪੜਾ ਗਾ ਤੇ ਇੱਕ ਸੱਤਰ ਕੱਪੜਾ ਇਹ ਆਪਣੇ ਕੋਲੇ ਬਹੁਤ ਹੀ ਫਲੈਕਸੀਬਲ ਆ, ਦੇਖੋ ਬਹੁਤ ਜ਼ਿਆਦਾ, ਕਿਉਂਕਿ ਇਹ ਕੱਪੜੇ ਵਿੱਚ ਜੇ ਆਪਾਂ ਲੂਜ਼ਿੰਗ ਪਾਵਾਂਗੇ ਤਾਂ ਇਹਦੇ ਵਿੱਚ ਕੋਈ ਫਿਟਿੰਗ ਨਹੀਂ ਆਉਣੀ। ਇਹ ਆਪਾਂ ਨੂੰ ਜਿੰਨਾ ਨਾਪ ਹੋਊਗਾ ਉਸ ਹਿਸਾਬ ਨਾਲ ਪੂਰਾ ਪੂਰਾ ਰੱਖਣਾ ਪਊਗਾ। ਜਦੋਂ ਵੀ ਤੁਸੀਂ ਐਦਾਂ ਦਾ ਕੱਪੜਾ ਕੋਈ ਸਟਿਚ ਕਰ ਰਹੇ ਹੋਗੇ ਤਾਂ ਜਿਹੜਾ ਤੁਹਾਡਾ ਫਿਟਿੰਗ ਵਾਲਾ ਨਾਪ ਲੈਤਾ ਹੋਊਗਾ ਤੁਸੀਂ ਉਹਦੇ ਹਿਸਾਬ ਨਾਲ ਹੀ ਉਹਦੀ ਕਟਿੰਗ ਕਰਨੀ ਹੋਊਗੀ ਤੇ ਉਹਦੇ ਵਿੱਚ ਲੂਜ਼ਿੰਗ ਵਗੈਰਾ ਬਿਲਕੁਲ ਵੀ ਨਹੀਂ ਪਾਉਣੀ ਹੈਗੀ। ਮੈਂ ਤੁਹਾਨੂੰ ਨਾਪ ਬਾਰੇ ਵੀ ਦੱਸੂੰਗੀ ਤੇ ਪਹਿਲਾਂ ਆਪਾਂ ਇਹਦੇ ਕੁੜਤੇ ਬਾਰੇ ਵੀ ਜਾਣਕਾਰੀ ਦੇਵਾਂਗੇ ਵੀ ਜਿਹੜਾ ਕੁੜਤਾ ਗਾ ਆਪਣੇ ਇਹ ਕਿਸ ਤਰੀਕੇ ਦੇ ਨਾਲ ਬਣਾਉਣਾ ਗਾ। ਜਿਹੜਾ ਕੁੜਤਾ ਇਹ ਆਪਾਂ ਨੇ ਇਹਦੇ ਵਿੱਚ ਕੋਈ ਗਲਾ ਵਗੈਰਾ ਕੁਝ ਨਹੀਂ ਪਾਉਣਾ, ਜਿਸ ਤਰ੍ਹਾਂ ਰੈਡੀਮੇਡ ਕੁੜਤੀਆਂ ਦੇ ਨੈਕ ਬਣੇ ਹੁੰਦੇ ਆ, ਬੀ ਬਣਾ ਕੇ ਲਾ ਲਓ, ਪਿੱਛੇ ਬੈਨ ਲੱਗ ਜਾਂਦਾ, ਜਾਂ ਇਸ ਤਰ੍ਹਾਂ ਗੋਠ ਵਾਲਾ ਗਲਾ ਲਗਾ ਦਿੰਦੇ ਆਂਗੇ, ਉਸ ਤਰੀਕੇ ਦੀ ਇਹਦੇ ਵਿੱਚ ਦੱਸਾਂਗੇ। ਤੁਹਾਨੂੰ ਤੀਰਾ ਵੀ ਪਾਉਣਾ ਦੱਸਾਂਗੇ ਵੀ ਕਿੰਨਾ ਤੀਰਾ ਪਾ ਸਕਦੇ ਹੋਗੇ। ਜੇ ਇਦਾਂ ਦੇ ਕੱਪੜੇ ਵਿੱਚ ਦੇਖੋ ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੇ ਪੂਰਾ ਤੀਰਾ ਪਾਉਣਾ, ਕਿਉਂਕਿ ਬਹੁਤ ਹੀ ਲਚਕਦਾਰ ਆ ਦੇਖੋ ਇੰਨਾ ਬਹੁਤ ਜ਼ਿਆਦਾ ਇਹ, ਕਿਉਂਕਿ ਜੇ ਆਪਾਂ ਨੇ ਤੀਰਾ ਵੱਡਾ ਪਾਤਾ ਤਾਂ ਇੱਕ ਸ਼ੋਲਡਰ ਆ ਜਿਹੜੇ ਉਹ ਗਿਰਨ ਲੱਗ ਜਾਂਦੇ ਨੇ, ਤਾਂ ਇਹ ਵੀ ਆਪਾਂ ਨੂੰ ਉਸੇ ਹਿਸਾਬ ਦੇ ਨਾਲ ਤੀਰਾ ਪਾਉਣਾ ਪਊਗਾ ਇਹਦਾ। ਤੇ ਮੈਂ ਪਹਿਲਾਂ ਤੁਹਾਨੂੰ ਨਾਪ ਬਾਰੇ ਦੱਸਦੀ ਹਾਂ ਵੀ ਆਪਣੇ ਕੋਲੇ ਕੀ ਸਾਈਜ਼ ਦਾ ਇਹ ਕੁੜਤਾ ਰੈਡੀ ਕਰਨਾ ਆਪਾਂ ਨੇ। ਹਾਂਜੀ, ਹੁਣ ਤਾਂ ਆਪਾਂ ਦੇਖੋ ਜ਼ਿਆਦਾਤਰ ਜਿਵੇਂ ਸ਼ਲੀਨ ਦੇ ਸੂਟ ਚੱਲ ਰਹੇ ਨੇ ਜਿਹੜੇ ਬਿਲਕੁਲ ਵੀ ਸਟ੍ਰੈਚ ਨਹੀਂ ਹੁੰਦੇ ਹੈਗੇ, ਤੇ ਉਹਨਾਂ ਦੇ ਕੀ ਕਰਦੇ ਆ ਆਪਾਂ ਲਾਈਨਿੰਗ ਵਗੈਰਾ ਲਗਾ ਲੈਂਦੇ ਆ, ਕਿਉਂਕਿ ਉਹਨਾਂ ਦੇ ਵਰਕ ਵਗੈਰਾ ਕਰਿਆ ਹੁੰਦਾ ਜਰੀ ਦਾ ਵੀ ਆਪਾਂ ਚੁਭਣ ਤੋਂ ਸ਼ਰਟ ਤੇ ਲਗਾ ਲੈਂਦੇ ਆ, ਬਾਟਮ ਤੇ ਚਾਹੇ ਨਾ ਵੀ ਲਗਾਓ ਉਹਦਾ ਕੋਈ ਚੱਕਰ ਨਹੀਂ ਹੁੰਦਾਗਾ। ਪਰ ਜਿਹੜੀ ਐਦਾਂ ਦੀ ਸਲੀਨ ਹੋਊਗੀ ਸਟ੍ਰੈਚੇਬਲ, ਇਹਦੇ ਤੇ ਤੁਸੀਂ ਬਿਲਕੁਲ ਵੀ ਲਾਈਨਿੰਗ ਨਹੀਂ ਲਾਉਣੀ ਹੈਗੀ, ਕਿਉਂਕਿ ਇਹ ਜਿਹੜੀ ਲਾਈਨਿੰਗ ਹੁੰਦੀ ਆ ਉਹ ਕੱਪੜੇ ਦੇ ਵਿੱਚ ਦੇਖੋ ਇਸ ਤਰ੍ਹਾਂ ਦਾ ਸਟ੍ਰੈਚ ਨਹੀਂ ਰਹਿਣ ਦਿੰਦੀ ਹੈਗੀ। ਜਿਹਨੂੰ ਆਪਾਂ ਇੱਦਾਂ ਸਟਿਚ ਕਰਾਂਗੇ ਤਾਂ ਦੇਖੋ ਇਹ ਸਟ੍ਰੈਚੇਬਲ ਹੋਊਗਾ, ਜਿਹਦੇ ਨੀਚੇ ਲਾਈਨਿੰਗ ਲੱਗੀ ਤਾਂ ਇਹਨੇ ਬਿਲਕੁਲ ਵੀ ਸਟ੍ਰੈਚ ਨਹੀਂ ਹੋਣਾ, ਉੱਪਰ ਵਾਲਾ ਹਿੱਸਾ ਸਟ੍ਰੈਚ ਹੋਈ ਜਾਊਗਾ, ਜਿਹੜੀ ਨੀਚੇ ਤੋਂ ਲਾਈਨਿੰਗ ਹੋਊਗੀ ਉਹਨੇ ਸਟ੍ਰੈਚ ਨਹੀਂ ਹੋਣਾ, ਜਿਹਦੇ ਕਾਰਨ ਆਪਣੀਆਂ ਜਿਹੜੀਆਂ ਕੰਨੀਆਂ ਹੁੰਦੀਆਂ ਨੇ ਉਹ ਮੁੜਨ ਲੱਗ ਜਾਂਦੀਆਂ ਨੇ ਚਾਕਾਂ ਵਗੈਰਾ ਦੀਆਂ। ਮੈਂ ਤੁਹਾਨੂੰ ਦੂਸਰੀ ਸਲੀਨ ਵੀ ਦਿਖਾਉਣੀ ਹੈ ਇਸੇ ਦੇ ਵਿੱਚ ਹੀ, ਜਿਵੇਂ ਮੰਨ ਲਓ ਐਦਾਂ ਦੀ ਵੈਲਵਟ ਹੁੰਦੀ ਹੈਗੀ, ਆਹ ਵਾਲੀ ਵੈਲਵਟ ਆ ਦੇਖੋ ਇਹ ਬਿਲਕੁਲ ਵੀ ਸਟ੍ਰੈਚ ਨਹੀਂ ਹੁੰਦੀ ਹੈਗੀ ਇਹ ਵਾਲੀ, ਜਿਵੇਂ ਇਹਨਾਂ ਤੇ ਜਰੀ ਵਗੈਰਾ ਦਾ ਵਰਕ ਕਰਿਆ ਹੋਇਆ ਦੇਖੋ, ਇਹਨਾਂ ਤੇ ਆਪਾਂ ਜਰੀ ਦੇ ਕਰਕੇ ਹੀ ਆਪਾਂ ਇਹਦੇ ਤੇ ਲਾਈਨਿੰਗ ਵਗੈਰਾ ਲਗਾ ਲੈਂਦੇ ਆਂਗੇ। ਇੱਕ ਇਹ ਕੀ ਹੁੰਦੀ ਹੈਗੀ ਤਿਲਸਦੀ ਹੁੰਦੀ ਹੈ, ਜਦੋਂ ਆਪਾਂ ਇਹਨੂੰ ਸਟਿਚ ਕਰਦੇ ਹਾਂ ਮੰਨ ਲਓ ਇੱਧਰ ਉੱਧਰ ਖਿਸਕ ਜਾਂਦੀ ਹੈ ਜਾਂ ਇੱਕ ਜਗ੍ਹਾ ਤੇ ਚਿਪਕ ਜਾਂਦੀ ਹੈਗੀ। ਦੇਖੋ ਜਿਹੜੀ ਆਹ ਵਾਲੀ ਸ਼ਲੀਨ ਹੁੰਦੀ ਹੈ ਐਦਾਂ ਦੀ, ਇਹਦੇ ਤੇ ਆਪਾਂ ਨੇ ਲਾਈਨਿੰਗ ਵਗੈਰਾ ਕੁਝ ਨਹੀਂ ਲਗਾਉਣੀ ਹੈਗੀ। ਹੁਣ ਮੈਂ ਤੁਹਾਨੂੰ ਦੇਖੋ ਇਹਦੇ ਬਾਰੇ ਨਾਪ ਬਾਰੇ ਦੱਸ ਰਹੀ ਹਾਂਗੀ, ਆਪਣੇ ਕੋਲੇ ਕੀ ਸਾਈਜ਼ ਦਾ ਇਹ ਕੁੜਤਾ ਰੈਡੀ ਕਰਨਾ ਆਪਾਂ ਨੇ। ਦੇਖੋ ਕੁੜਤੇ ਦੀ ਲੈਂਥ ਆਪਾਂ ਨੇ ਚੁਤਾਲੀ ਰੱਖਣੀ ਆ, ਇਹਦੇ ਨੀਚੇ ਆਪਾਂ ਤਰਪਾਈ ਵਗੈਰਾ ਕੁਝ ਨਹੀਂ ਕਰਨੀ, ਨਾ ਹੀ ਤਰਪਾਈ ਇਹਦੇ ਤੇ ਰਹੇ ਮੰਨ ਲਓ ਟੁੱਟ ਜੂਗੀ ਤਾਂ ਆਪਾਂ ਇਹਦੇ ਤੇ ਸੀਨਾ ਮਾਰਨੀਆਂ ਹੋਣਗੀਆਂ ਨੀਚੇ ਘੇਰੇ ਤੇ। ਤਾਂ ਇਹਦਾ ਸਾਈਜ਼ ਛਾਤੀ ਦਾ ਦੇਖੋ ਰਾਉਂਡ ਦੇ ਵਿੱਚ ਮਿਣਿਆ ਹੋਇਆ ਆਪਾਂ ਨੇ ਇਸ ਤਰ੍ਹਾਂ, ਜਿਵੇਂ ਤੁਹਾਨੂੰ ਆਪਾਂ ਨਾਪ ਦੱਸਦੇ ਹੁੰਦੇ ਹਾਂ ਦੇਖੋ ਉਸੇ ਤਰੀਕੇ ਨਾਲ ਇਹਦਾ ਨਾਪ ਲੈਤਾ ਹੋਇਆ।
ਚੁੱਤਾਲੀ ਆ ਦੇਖੋ, ਤਾਂ ਆਪਾਂ ਇਹਦਾ ਹਾਫ ਕਰ ਦਾਂਗੇ ਬਾਈ, ਮੰਨ ਲਓ ਬਾਈ ਇੰਚ। ਤੇ ਕਮਰ ਇਹਨਾਂ ਦੀ ਹੈਗੀ ਆ ਇਕਤਾਲੀ, ਤਾਂ ਇਹਦਾ ਆ ਜਾਊਗਾ ਸਾਢੇ ਵੀਹ ਇੰਚ। ਆਪਾਂ ਇਹਦੇ ਵਿੱਚ ਕੋਈ ਲੂਜ਼ਿੰਗ ਵਗੈਰਾ ਕੁਝ ਨਹੀਂ ਪਾਉਣੀ। ਹਿੱਪ ਇਹਨਾਂ ਦੀ ਰਾਉਂਡ ਦੇ ਵਿੱਚ ਪੰਜਾਹ ਆ ਮੰਨ ਲਓ, ਤਾਂ ਆਪਾਂ ਇਹਨੂੰ ਪੱਚੀ ਇੰਚ ਹਿੱਪ ਦੇ ਵਿੱਚ ਰੱਖਾਂਗੇ। ਬਾਜੂ ਦੀ ਲੰਬਾਈ ਅਠਾਰਾਂ ਗੀ, ਫਰੰਟ ਤੋਂ ਬਾਰਾਂ ਇੰਚ ਖੁੱਲੀ ਆ, ਉਹ ਆਪਾਂ ਉਸੇ ਹਿਸਾਬ ਨਾਲ ਰੱਖਾਂਗੇ। ਮੋਢਾ ਵੀ ਆਪਾਂ ਇਹਦਾ ਕੋਈ ਜ਼ਿਆਦਾ ਵੱਡਾ ਨਹੀਂ ਪਾਉਣਾ, ਜਿਵੇਂ ਆਪਾਂ ਮੋਢਾ ਨੌ ਇੰਚ ਪਾਉਣੇ ਹੁੰਦੇ ਆ ਇਹਦੇ, ਮੰਨ ਲਓ ਸੂਟ ਦੇ ਵਿੱਚ ਇੰਨੇ ਨਾਪ ਦੇ ਵਿੱਚ ਤੁਸੀਂ ਨੌ ਇੰਚ ਮੋਢਾ ਪਾ ਰਹੇ ਹੋ ਤਾਂ ਹਾਫ ਇੰਚ ਤੁਹਾਡਾ ਘੱਟ ਚੱਲੂਗਾ, ਕਿਉਂਕਿ ਇਹਦੇ ਵਿੱਚ ਕੋਈ ਚੁਭਣਾ ਨਹੀਂ, ਕੁਛ ਨਹੀਂ ਹੋਣਾ, ਨਾ ਹੀ ਵਿੱਚ ਵਿੱਚ ਜੇ ਬੜੇ ਆਪਾਂ ਜਿਵੇਂ ਕਹਿ ਦਿੰਦੇ ਹੁੰਦੇ ਆ ਮੋਢਾ। ਤਾਂ ਇਸੇ ਤਰੀਕੇ ਦੇ ਵਿੱਚ ਆਪਾਂ ਹੁਣ ਉਹਦੀ ਕੁੜਤੇ ਦੀ ਕਟਿੰਗ ਕਰਨ ਜਾ ਰਹੇ ਹਾਂਗੇ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਤੇ ਐਦਾਂ ਦੇ ਸਟੱਫ ਬਾਰੇ ਅਸੀਂ ਖਾਸ ਜਾਣਕਾਰੀ ਦੇਵਾਂਗੇ। ਜੇ ਤੁਸੀਂ ਐਦਾਂ ਦੇ ਕੱਪੜੇ ਦੇ ਵਿੱਚ ਕੋਈ ਵੀ ਕੁੜਤਾ ਕਟਿੰਗ ਕਰ ਰਹੇ ਹੋ, ਬਣਾ ਰਹੇ ਹੋ, ਜੋ ਵੀ ਆ, ਤੁਸੀਂ ਉਹਦਾ ਕਿਸ ਤਰੀਕੇ ਨਾਲ ਧਿਆਨ ਰੱਖਣਾਗਾ। ਦੇਖੋ ਜਿਵੇਂ ਆਹ ਵਾਲਾ ਕੱਪੜਾ ਗਾ, ਇਹਦੇ ਵਿੱਚ ਹੁੰਦਾ ਪਾਣੀ, ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਆ ਸ਼ੇਡ ਡਾਰਕ ਲਾਈਟ ਲੱਗਣ ਲੱਗ ਜਾਂਦੇ ਆ। ਕਈ ਵਾਰ ਦੇਖੋ ਇਹ ਚੀਜ਼ਾਂ ਦਾ ਧਿਆਨ ਨਹੀਂ ਰੱਖਦੇ ਤਾਂ ਕੀ ਹੁੰਦਾ, ਇੱਕ ਪਾਸਾ ਲਾਈਟ ਦਿਖਾਈ ਦੇਣ ਲੱਗ ਜਾਂਦਾ, ਇੱਕ ਪਾਸਾ ਡਾਰਕ। ਜਦੋਂ ਵੀ ਤੁਸੀਂ ਐਦਾਂ ਦਾ ਕੋਈ ਵੀ ਸਟੱਫ ਬਣਾ ਰਹੇ ਹੋਗੇ ਤਾਂ ਤੁਸੀਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾਗਾ। ਮੰਨ ਲਓ ਤੁਸੀਂ ਇਸ ਤਰ੍ਹਾਂ ਦਾ ਹੱਥ ਮਾਰ ਕੇ ਵੀ ਦੇਖ ਸਕਦੇ ਹੋ, ਬੁਰ ਨੀਚੇ ਨੂੰ ਜਾ ਰਿਹਾ ਜਾਂ ਉੱਪਰ। ਮੰਨ ਲਓ ਇਹਦੇ ਵਿੱਚ ਤਾਂ ਕੋਈ ਵਰਕ ਵਗੈਰਾ ਕੁਝ ਨਹੀਂ ਕੀਤਾ ਹੋਇਆ, ਸਿਰਫ ਕੱਲੀ ਮਕੈਸ਼ ਲੱਗੀ ਹੋਈ ਹੈ ਸ਼ਲੀਨ ਦੇ ਵਿੱਚ। ਮੰਨ ਲਓ ਜਿਹੜਾ ਪਾਣੀ ਹੁੰਦਾ ਦੇਖੋ ਇਸ ਤਰੀਕੇ ਨਾਲ ਜੇ ਆਪਾਂ ਉੱਪਰ ਨੂੰ ਕਰ ਰਹੇ ਹਾਂ ਤਾਂ ਆਪਾਂ ਨੂੰ ਡਾਰਕ ਲੱਗ ਰਿਹਾ, ਜੇ ਇਸ ਤਰ੍ਹਾਂ ਨੀਚੇ ਨੂੰ ਕਰਾਂਗੇ ਤਾਂ ਲਾਈਟ ਲੱਗ ਰਿਹਾ। ਤੁਸੀਂ ਇਹ ਇੱਕੋ ਹਿਸਾਬ ਦੇ ਨਾਲ ਬਣਾਉਣਾਗਾ। ਜੇ ਤੁਸੀਂ ਇਹਦੀ ਸ਼ਰਟ ਦੀ ਕਟਿੰਗ ਇਸ ਤਰੀਕੇ ਨਾਲ ਇਹਦੀ ਕਟਿੰਗ ਕਰ ਰਹੇ ਹੋ, ਜਿਵੇਂ ਪਾਣੀ ਇਹਦਾ ਨੀਚੇ ਨੂੰ ਜਾ ਰਿਹਾ, ਤਾਂ ਤੁਸੀਂ ਬਾਜੂ ਵੀ ਉਸੇ ਤਰੀਕੇ ਨਾਲ ਕਟਿੰਗ ਕਰਨੀ ਆ। ਜੇ ਇਸ ਤਰ੍ਹਾਂ ਉੱਪਰ ਵੱਲ ਨੂੰ ਹੋ ਰਿਹਾ, ਦੇਖੋ ਤੁਸੀਂ ਮੰਨ ਲਓ ਆਹ ਸਾਈਡ ਤੋਂ ਇਹਦੇ ਸ਼ੋਲਡਰ ਕੱਢ ਰਹੇ ਹੋ ਉੱਪਰ ਵਾਲੇ ਪਾਸੇ ਤੋਂ, ਤਾਂ ਬਾਜੂ ਦੇ ਵੀ ਤੁਸੀਂ ਇਸੇ ਤਰੀਕੇ ਨਾਲ ਕੱਟਣਾ। ਇਹ ਇਸੇ ਸ਼ਲੀਨ ਦੇ ਵਿੱਚ ਤੁਸੀਂ ਨੇ ਖਾਸ ਕਰਕੇ ਇਹੀ ਧਿਆਨ ਰੱਖਣਾ ਹੁੰਦਾਗਾ। ਹੁਣ ਦੇਖੋ ਮੈਂ ਇਹਨੂੰ ਕਿਸ ਮਰਜ਼ੀ ਤਰੀਕੇ ਨਾਲ ਲੈ ਸਕਦੀ ਹਾਂ, ਚਾਹੇ ਆਹ ਸਾਈਡ ਤੋਂ ਲੈ ਲਾਂ ਚਾਹੇ ਆਹ ਸਾਈਡ ਤੋਂ, ਪਰ ਬਾਜੂ ਦੀ ਕਟਿੰਗ ਵੀ ਮੈਂ ਉੱਪਰ ਵੱਲ ਕਰਕੇ ਜਾਊਂਗੀ। ਜੇ ਇਸ ਤਰ੍ਹਾਂ ਆਪਣੇ ਕਈ ਵਾਰ ਮਾਈਂਡ ਚੋਂ ਸਕਿਪ ਵੀ ਹੋ ਜਾਂਦਾ ਤਾਂ ਤੁਸੀਂ ਨੇ ਕੀ ਕਰਨਾਗਾ, ਇਹਦੇ ਤੇ ਜਿਵੇਂ ਅੰਦਰਲੀ ਸਾਈਡ ਦੇ ਵਿੱਚ ਇਸ ਤਰ੍ਹਾਂ ਐਰੋ ਦੇ ਨਿਸ਼ਾਨ ਜੇ ਬਣਾ ਲੈਣੇ ਆਗੇ, ਵੀ ਮੰਨ ਲਓ ਆਪਾਂ ਨੇ ਜਿਹੜਾ ਆਹ ਉੱਪਰ ਵੱਲ ਲੈ ਕੇ ਜਾਣਾ, ਕਈ ਵਾਰ ਆਪਣੇ ਚੋਂ ਮਿਸਟੇਕ ਹੋ ਜਾਂਦੀ ਹੈ ਜਾਂ ਪਤਾ ਨਹੀਂ ਚੱਲਦਾ, ਤਾਂ ਤੁਸੀਂ ਇਸ ਤਰ੍ਹਾਂ ਇਹਦੇ ਉੱਤੇ ਨਿਸ਼ਾਨੀ ਲਗਾ ਸਕਦੇ ਹੋਗੇ ਵੀ ਕਿਹੜਾ ਆਪਾਂ ਨੇ ਉੱਪਰ ਲੈ ਕੇ ਜਾਣਾ। ਮੰਨ ਲਓ ਮੈਂ ਆਹ ਚੀਜ਼ ਆ ਜਿਹੜੀ ਇਹਦੀ ਤਿੱਖੀ ਬਣਾਈ ਹੋਈ ਹੈ, ਐਰੋ ਦਾ ਨਿਸ਼ਾਨ ਲਗਾ ਲਿਆ, ਇਹ ਉੱਪਰ ਕਰਕੇ ਹੀ ਇਹਦੀ ਕਟਿੰਗ ਕਰੂੰਗੀ। ਇਸੇ ਤਰ੍ਹਾਂ ਆਪਾਂ ਇਹਦੀ ਬਾਜੂ ਦੀ ਕਟਿੰਗ ਕਰ ਲਾਂਗੇ, ਤਾਂ ਇਹਦੇ ਵਿੱਚ ਆਪਾਂ ਨੂੰ ਕੋਈ ਵੀ ਮਿਸਟੇਕ ਨਹੀਂ ਹੋਊਗੀ। ਦੇਖੋ ਇਹਦੇ ਵਿੱਚ ਚਾਹੇ ਆਪਾਂ ਕੱਟ ਕੇ ਸਾਈਡ ਤੇ ਕੱਢ ਕੇ ਰੱਖ ਦਾਂਗੇ। ਤਾਂ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਸ਼ਰਟ ਦੀ ਲੈਂਥ ਉਤਾਰ ਲੂੰਗੀ। ਦੇਖੋ ਵੱਡੇ ਬਣੇ ਦੇ ਵਿੱਚ ਇਹ ਹੈਗੇ ਹੀ ਹੈਗਾ, ਤਾਂ ਮੈਂ ਮਿਣ ਕੇ ਇਹਦੀ ਇੱਕ ਵਾਰੀ ਲੈਂਥ ਦੀ ਕਟਿੰਗ ਕਰ ਦੂੰਗੀ। ਦੇਖੋ ਬਹੁਤ ਹੀ ਜ਼ਿਆਦਾ ਹੀ ਫਲੈਕਸੀਬਲ ਆ ਦੇਖੋ ਇਹ ਕੱਪੜਾ, ਬਿਲਕੁਲ ਵੀ ਲੂਜ਼ਿੰਗ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਜਿੰਨਾ ਆਪਣੇ ਕੋਲੇ ਨਾਪ ਆ ਉਹਦੇ ਨਾਲੋਂ ਵੀ ਹਾਫ ਇੰਚ ਕੀ ਇੱਕ ਇੰਚ ਵੀ ਘੱਟ ਕਰ ਲਓਗੇ ਤਾਂ ਇਹਨੂੰ ਫਿਰ ਵੀ ਕੋਈ ਫਰਕ ਨਹੀਂ ਪੈਣਾ ਹੈਗਾ। ਤੇ ਇਸ ਤਰ੍ਹਾਂ ਮੈਂ ਇਹਨੂੰ ਬਰਾਬਰ ਰੱਖ ਲੂੰਗੀ। ਦੇਖੋ ਬਰਾਬਰ ਰੱਖ ਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਤੁਸੀਂ ਜਦੋਂ ਵੀ ਇਹਦੇ ਨੀਚੇ ਕੋਈ ਸਿਲਾਈ ਵਗੈਰਾ ਲਗਾਉਣੀ ਹੁੰਦੀ ਆ ਤਾਂ ਤੁਸੀਂ ਨੇ ਇਹਦੇ ਵਿੱਚ ਆਪਾਂ ਜਦੋਂ ਘੇਰਾ ਫੋਲਡਿੰਗ ਕਰਦੇ ਆ ਤਾਂ ਜ਼ਿਆਦਾ ਨਹੀਂ ਲੈਣਾ ਹੁੰਦਾ, ਮੰਨ ਲਓ ਤੁਸੀਂ ਦੋ ਇੰਚ ਹੀ ਵੱਧ ਲੈ ਸਕਦੇ ਹੋਗੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਫੋਲਡਿੰਗ ਵਗੈਰਾ ਜ਼ਿਆਦਾ ਨਹੀਂ ਕਰਨੀ ਹੈਗੀ। ਦੇਖੋ ਇਸ ਤਰ੍ਹਾਂ ਇਹਦੀ ਸੈਟਿੰਗ ਨਹੀਂ ਆ ਰਹੀ ਤਾਂ ਮੈਂ ਇਹਨੂੰ ਸਿੱਧਾ ਰੱਖੂੰਗੀ ਇਸ ਤਰੀਕੇ ਨਾਲ।
ਤਾਂ ਬਿਲਕੁਲ ਇਹਨੂੰ ਇਸ ਤਰ੍ਹਾਂ ਤੁਸੀਂ ਸਿੱਧਾ ਰੱਖ ਕੇ ਇਹਦੀ ਪਹਿਲਾਂ ਇੱਕ ਪੀਸ ਦੀ ਇਹਦੀ ਲੈਂਥ ਦੀ ਆਪਾਂ ਕਟਿੰਗ ਕਰ ਦਾਂਗੇ ਜਿੰਨਾ ਆਪਾਂ ਨੂੰ ਚਾਹੀਦਾ। ਦੇਖੋ ਇਹ ਕੱਪੜਾ ਤਾਂ ਮੈਂ ਬਿਲਕੁਲ ਇਸ ਤਰ੍ਹਾਂ ਰੱਖ ਲੂੰਗੀ ਸਿੱਧਾ। ਤਾਂ ਇਹਦੇ ਮਿਣ ਕੇ ਮੈਂ ਨਿਸ਼ਾਨ ਲਗਾ ਕੇ ਇੱਕ ਵਾਰੀ ਆਪਾਂ ਜਿਹੜੀ ਲੈਂਥ ਆਪਾਂ ਨੂੰ ਚਾਹੀਦੀ ਆ ਉਨੀ ਆਪਾਂ ਇਹਦੀ ਕਟਿੰਗ ਕਰ ਦੇਣੀ ਹੈਗੀ। ਦੇਖੋ ਆਪਾਂ ਨੇ ਆਹ ਲੈਂਥ ਜਿੰਨੀ ਚਾਹੀਦੀ ਸੀ, ਆਪਾਂ ਨੇ ਦੋ ਇੰਚ ਵੱਧ ਚੁਤਾਲੀ ਸੀ ਤਾਂ ਛਿਆਲੀ ਤੋਂ ਮੈਂ ਇਹਦੀ ਕੀ ਕਰਤੀ, ਇਸ ਤਰ੍ਹਾਂ ਆਪਾਂ ਨੇ ਕਟਿੰਗ ਕਰ ਦੇਣੀ ਆ। ਦੇਖੋ ਜੀ ਜਿੰਨਾ ਆਪਾਂ ਨੂੰ ਚਾਹੀਦਾ, ਦੇਖੋ ਉਸ ਹਿਸਾਬ ਨਾਲ ਮੈਂ ਇਹਦੀ ਕਟਿੰਗ ਕਰਤੀ। ਆ ਦੇਖੋ ਆਹ ਆਪਣੇ ਕੋਲੇ ਪੀਸ ਬਚ ਗਿਆ, ਉੱਪਰੋਂ ਜਿਹੜਾ ਉਤਰਦਾ ਹੁੰਦਾ ਉਹ ਵਾਲਾ ਪੀਸ ਬਚ ਗਿਆ। ਹੁਣ ਆਪਾਂ ਨੇ ਇਸ ਤਰ੍ਹਾਂ ਦੇਖਣਾ ਵੀ ਇਹਦੀ ਸਾਈਡ ਤੋਂ ਬਾਜੂ ਉਤਰੂਗੀ ਜਾਂ ਨਹੀਂ। ਤਾਂ ਮੈਂ ਇਸ ਤਰ੍ਹਾਂ ਮਿਣੂੰਗੀ। ਦੇਖੋ ਨੀ ਪੱਚੀ ਇੰਚ ਆਪਾਂ ਨੇ ਹਿੱਪ ਇਹਦੀ ਰੱਖਣੀ ਆ, ਤਾਂ ਆਪਾਂ ਨੇ ਵੱਧ ਕਿੰਨਾ ਲੈਣਾ। ਦੇਖੋ ਆਹ ਆਪਣਾ ਪੱਚੀ ਦਾ ਨਿਸ਼ਾਨ ਸਾਢੇ ਬਾਰਾਂ ਤੇ ਆ ਰਿਹਾ, ਕਿਉਂਕਿ ਆਪਾਂ ਨੇ ਸਤਾਈ ਇੰਚ ਇਹਨੂੰ ਕਟਿੰਗ ਦਾ ਕਰ ਦਾਂਗੇ ਇਸ ਤਰ੍ਹਾਂ। ਆ ਦੇਖੋ ਸਤਾਈ ਤੋਂ ਵੀ ਆਪਾਂ ਘੱਟ ਕਰ ਸਕਦੇ ਹਾਂ, ਇਹਦਾ ਕੋਈ ਚੱਕਰ ਨਹੀਂ, ਕਿਉਂਕਿ ਇਹਦੇ ਵਿੱਚ ਲਚਕ ਬਹੁਤ ਜ਼ਿਆਦਾ ਕੱਪੜੇ ਦੇ ਵਿੱਚ। ਫਿਲਹਾਲ ਮੈਂ ਇਹਨੂੰ ਸਤਾਈ ਤੋਂ ਕੱਟ ਕਰ ਦੂੰਗੀ। ਦੇਖੋ ਸਤਾਈ ਇੰਚ ਇਸ ਸਾਈਡ ਤੋਂ, ਸਤਾਈ ਇੰਚ ਇਸ ਸਾਈਡ ਤੋਂ ਆਪਾਂ ਨੇ ਪੀਸ ਉਤਾਰ ਲੈਣਾਗਾ। ਤਾਂ ਤੁਸੀਂ ਨੇ ਸਿੱਧਾ ਨਿਸ਼ਾਨ ਲਗਾ ਲਓਗੇ ਇਸ ਤਰੀਕੇ ਨਾਲ। ਇਹਨੂੰ ਬਾਹਰ ਉਠਾਉਣਾ ਨਹੀਂ ਹੈਗਾ ਕੱਪੜੇ ਨੂੰ, ਆਪਾਂ ਜ਼ਿਆਦਾਤਰ ਇੱਧਰ ਚੱਕ ਲੈਂਦੇ ਹਾਂ ਜਾਂ ਇੱਧਰ ਚੱਕ ਲੈਂਦੇ ਹਾਂ, ਕਿਉਂਕਿ ਇਹ ਰਿਸਕ ਦਾ ਬਹੁਤ ਜ਼ਿਆਦਾ ਹੁੰਦਾ ਇਹ ਕੱਪੜਾ। ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਸਾਈਡ ਤੋਂ ਕਟਿੰਗ ਕਰ ਦੋਗੇ। ਦੇਖੋ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਤੁਹਾਨੂੰ ਇਹ ਕੁੜਤੇ ਦੀ ਕਟਿੰਗ। ਆ ਦੇਖੋ ਆਪਾਂ ਨੇ ਸਾਈਡ ਤੋਂ ਇਹ ਕੱਪੜਾ ਉਤਾਰਤਾ। ਹੁਣ ਆਪਾਂ ਇਹਨੂੰ ਫੋਲਡਿੰਗ ਕਰ ਲਾਂਗੇ ਜਿਸ ਤਰ੍ਹਾਂ ਆਪਾਂ ਸ਼ਰਟ ਦੀ ਕਟਿੰਗ ਕਰਦੇ ਹੁੰਨੇ ਆ। ਦੇਖੋ ਆਪਣੇ ਆ ਜਿਸ ਤਰ੍ਹਾਂ ਸ਼ਰਟ ਨੂੰ ਕਟਿੰਗ ਕਰਦੇ ਹੁੰਨੇ ਆ, ਇਹ ਆਪਾਂ ਕੁੜਤੇ ਦੀ ਕਟਿੰਗ ਕਰ ਰਹੇ ਆ। ਤਾਂ ਦੋਨੋਂ ਪੱਲਿਆਂ ਨੂੰ ਦੇਖੋ ਇਸ ਤਰੀਕੇ ਨਾਲ ਆਪਾਂ ਨੇ ਫੋਲਡਿੰਗ ਕਰ ਲਿਆ। ਹੁਣ ਆਪਣੇ ਸਭ ਤੋਂ ਪਹਿਲਾਂ ਦੇਖੋ ਸ਼ੋਲਡਰ ਦੇ ਨਿਸ਼ਾਨ ਲਗਾਉਣੇ ਆ। ਦੇਖੋ ਸਭ ਤੋਂ ਪਹਿਲਾਂ ਆਪਾਂ ਕੁੜਤੇ ਦਾ ਆਪਾਂ ਨੂੰ ਤੀਰਾ ਚਾਹੀਦਾ ਹੁੰਦਾਗਾ, ਇਹਦੇ ਨਾਲ ਸੂਟ ਨੂੰ ਜ਼ਿਆਦਾ ਕੋਈ ਫਰਕ ਨਹੀਂ ਹੁੰਦਾਗਾ। ਕੁੜਤੇ ਨੂੰ ਆਪਾਂ ਮੰਨ ਲਓ ਹਲਕੀ ਜਿਹੀ ਲੂਜ਼ ਫਿਟਿੰਗ ਦੇ ਵਿੱਚ ਰੱਖ ਲੈਂਦੇ ਹਾਂ, ਜਿਹੜਾ ਸੂਟ ਹੁੰਦਾ ਉਹ ਪ੍ਰੋਪਰ ਫਿਟਿੰਗ ਦੇ ਵਿੱਚ ਹੁੰਦਾਗਾ। ਤੇ ਇਹ ਜਿਵੇਂ ਆਪਣੇ ਕੋਲੇ ਸ਼ਲੀਨ ਦਾ ਕੱਪੜਾ, ਤਾਂ ਇਹਨੂੰ ਆਪਾਂ ਬਾਹਲਾ ਲੂਜ਼ ਨਹੀਂ ਬਣਾਉਂਦੇ, ਕਿਉਂਕਿ ਇਹਦੇ ਵਿੱਚ ਫਿਰ ਕੋਈ ਫਿਟਿੰਗ ਦਾ ਪਤਾ ਨਹੀਂ ਚੱਲਣਾ ਹੈਗਾ। ਤਾਂ ਇਹਨੂੰ ਆਪਾਂ ਨੂੰ ਜਿੰਨਾ ਨਾਪ ਚਾਹੀਦਾ ਉਸੇ ਹਿਸਾਬ ਨਾਲ ਰੱਖਾਂਗੇ, ਜਦੋਂ ਪਹਿਨਿਆ ਹੋਊਗਾ ਤਾਂ ਇਹ ਲੂਜ਼ ਹੀ ਲੱਗੂਗਾ। ਤਾਂ ਹੁਣ ਆਪਾਂ ਨੇ ਸ਼ੋਲਡਰ ਦਾ ਨਿਸ਼ਾਨ ਲਗਾਉਣਾ। ਸ਼ੋਲਡਰ ਇਹਦਾ ਆਪਾਂ ਸੋਲਾਂ ਇੰਚ ਹੀ ਲਗਾਵਾਂਗੇ ਮੰਨ ਲਓ ਇਸ ਤਰੀਕੇ ਨਾਲ। ਦੇਖੋ ਜੇ ਆਪਾਂ ਸੂਟ ਦੀ ਉਹ ਕਰਦੇ ਆਂਗੇ, ਆਪਾਂ ਲੈਂਦੇ ਹਾਂ ਤਾਂ ਬਾਰਾਂ ਇੰਚ ਤੇਰਾਂ ਇੰਚ ਇਸ ਤਰ੍ਹਾਂ ਦਾ ਨਾਪ ਲੈਂਦੇ ਹਾਂ। ਹੁਣੇ ਆਪਾਂ ਨੈਕ ਵਾਲਾ ਬਣਾਉਣਾ ਤਾਂ ਆਪਾਂ ਇਹਦੀ ਸੋਲਾਂ ਇੰਚ ਤੀਰਾ ਸ਼ੋਲਡਰ ਮਿਣਿਆ ਹੋਇਆ ਸੀ, ਤਾਂ ਇਸ ਤਰੀਕੇ ਨਾਲ ਆਪਾਂ ਸੋਲਾਂ ਇੰਚ ਹੀ ਰੱਖਾਂਗੇ, ਕੋਈ ਇਹਦੇ ਵਿੱਚ ਵੱਧ ਨਹੀਂ ਪਾਉਂਦੇ ਹੈਗੇ ਕਿਉਂਕਿ ਫਲੈਕਸੀਬਲ ਜ਼ਿਆਦਾ ਗਾ। ਤਾਂ ਹੁਣ ਆਪਾਂ ਜਿਹੜਾ ਮੋਢੇ ਦਾ ਨਿਸ਼ਾਨ ਦੇਖੋ ਸੱਤ ਇੰਚ ਦਾ ਲਗਾਵਾਂਗੇ, ਕਿਉਂਕਿ ਆਪਾਂ ਹਾਫ ਇੰਚ ਦਾ ਕਟਿੰਗ ਵੀ ਕਰਨਾ, ਉੱਪਰ ਬਰਾਬਰ ਵਾਂਗੂ ਜਾਂ ਕੋਈ ਜ਼ਿਆਦਾ ਵੱਧ ਨਹੀਂ ਹੈਗਾ। ਦੇਖੋ ਇਹ ਕੱਪੜਾ ਤਾਂ ਹੁਣ ਇਹਦਾ ਛਾਤੀ ਦਾ ਨਿਸ਼ਾਨ ਆਪਣੇ ਕੋਲੇ ਬਾਈ ਇੰਚ ਰੱਖਣਾਗਾ, ਤਾਂ ਬਾਈ ਇੰਚ ਹੀ ਰੱਖਾਂਗੇ। ਦੇਖੋ, ਜਿਵੇਂ ਆਪਾਂ ਨੇ ਇੱਥੋਂ ਸੋਲਾਂ ਇੰਚ ਤੀਰੇ ਦਾ ਨਿਸ਼ਾਨ ਪਾਇਆ, ਤਾਂ ਆਪਾਂ ਦੋ ਸੂਤ ਇੱਥੋਂ ਘਟਾ ਕੇ ਲਗਾਵਾਂਗੇ, ਤਾਂ ਆਪਾਂ ਨੇ ਪੌਣੇ ਸੋਲਾਂ ਤੇ ਲਗਾ ਲਾਂਗੇ। ਆਪਾਂ ਮੰਨ ਲਓ ਪੌਣੇ ਅੱਠ ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ, ਇਹਦੇ ਵਿੱਚ ਕੋਈ ਜ਼ਿਆਦਾ ਨਹੀਂ ਹੁੰਦਾ ਚੱਕਰ ਵੀ ਆਪਾਂ ਉੱਪਰ ਅਪਰ ਬ੍ਰੈਸਟ ਦਾ ਨਾਪ ਲੈਣਾ ਤੇ ਡਾਊਨ ਬ੍ਰੈਸਟ ਦਾ ਨਾਪ ਲੈਣਾ, ਕਮਰ ਦਾ, ਸਾਰੇ ਕੱਸ ਦਾ ਵੀ ਆਪਾਂ ਨੂੰ ਸਿਰਫ ਆਪਾਂ ਨੂੰ ਮੇਨ ਚੀਜ਼ਾਂ ਚਾਹੀਦੀਆਂ ਨੇ। ਜਿਵੇਂ ਉੱਪਰ ਆਪਾਂ ਛਾਤੀ ਦਾ ਨਾਪ ਲੈ ਲਿਆ, ਕਮਰ ਦਾ ਲੈ ਲਿਆ, ਹਿੱਪ ਦਾ ਲੈ ਲਿਆ। ਉਹ ਜ਼ਿਆਦਾ ਉਲਝਾਉਣ ਦਾ ਚੱਕਰ ਹੁੰਦਾ, ਕਈ ਵਾਰ ਉਲਝਾ ਲੈਂਦੇ ਨੇ ਵੀ ਕਸਟਮਰ ਨੂੰ ਪਤਾ ਚੱਲੂ ਚਾਹੇ ਨਹੀਂ ਪਤਾ ਚੱਲੇ, ਐਦਾਂ ਹੀ ਨਾਪ ਲਈ ਜਾਂਦੇ ਰਹਿੰਦੇ ਨੇ। ਤਾਂ ਆਪਾਂ ਨੂੰ ਮੇਨ ਚੀਜ਼ਾਂ ਇਹੀ ਹੁੰਦੀਆਂ ਨੇ ਨਾਪ ਦੇ ਵਿੱਚ, ਜਿਵੇਂ ਮੇਨ ਆਪਾਂ ਨੂੰ ਇੱਕ ਛਾਤੀ ਦਾ ਨਾਪ, ਕਮਰ ਤੇ ਹਿੱਪ ਦਾ ਨਾਪ ਚਾਹੀਦਾ ਹੁੰਦਾ ਤੇ ਸ਼ੋਲਡਰ ਦਾ ਨਾਪ। ਸ਼ੋਲਡਰ ਦਾ ਜਿੰਨਾ ਦੇ ਆਪਾਂ ਨੇ ਮੰਨ ਲਓ ਉੱਚਾ ਨੈਕ ਬਣਾਉਣਾ ਜਾਂ ਆਪਾਂ ਨੇ ਕੋਈ ਨੈਕ ਵਗੈਰਾ ਲਾਉਣਾ, ਉਦਾਂ ਦੇ ਵਿੱਚ ਚਾਹੀਦਾ ਹੁੰਦਾ। ਤਾਂ ਦੇਖੋ, ਆਪਾਂ ਨੇ ਗਲਾਈ ਦੇ ਵਿੱਚ ਇਸੇ ਤਰ੍ਹਾਂ ਹੀ ਆਪਾਂ ਨੇ ਰਾਉਂਡ ਦੇ ਵਿੱਚ ਇਹਦੇ ਨਿਸ਼ਾਨ ਲਗਾ ਲੈਣਾਗਾ। ਹੁਣ ਆਪਾਂ ਲਗਾਵਾਂਗੇ ਕਮਰ ਦਾ ਨਾਪ। ਕਮਰ ਵੀ ਆਪਾਂ ਉਨਾ ਹੀ ਰੱਖ ਲਾਂਗੇ ਵੀਹ ਇੰਚ। ਤੁਸੀਂ ਜੇ ਇਹਨੂੰ ਹਾਫ ਇੰਚ ਘੱਟ ਮੰਨ ਕੇ ਫਿਰ ਵੀ ਚੱਲੋਗੇ ਤਾਂ ਤੁਹਾਡੀ ਫਿਟਿੰਗ ਬਹੁਤ ਹੀ ਵਧੀਆ ਆਊਗੀ। ਇਸ ਤਰ੍ਹਾਂ ਨਹੀਂ ਕਰ ਸਕਦੇ ਆਪਾਂ ਵੀ ਮੰਨ ਲਓ ਵੀਹ ਆਉਂਦਾ ਤਾਂ ਆਪਾਂ ਸਾਢੇ ਵੀਹ ਰੱਖ ਲਓ ਵੀ ਇਹਦੇ ਵਿੱਚ ਲੂਜ਼ਿੰਗ ਨਹੀਂ ਪਾਈ ਹੈਗੀ। ਇਹ ਬਹੁਤ ਹੀ ਜ਼ਿਆਦਾ ਲਚਕ ਆ ਕੱਪੜੇ ਦੇ ਵਿੱਚ, ਤੁਹਾਨੂੰ ਘੱਟ ਤੋਂ ਘੱਟ ਹੀ ਰੱਖ ਕੇ ਇਹਦੀ ਫਿਟਿੰਗ ਲਿਆਉਣੀ ਪਊਗੀ। ਸਾਈਡ ਸਿਲਾਈ ਦੇਖੋ ਵੀ ਮੈਂ ਸਾਢੇ ਪੰਦਰਾਂ ਤੇ ਨਿਸ਼ਾਨ ਲਗਾਉਂਗੀ, ਇਹਦੇ ਤੇ ਮਾਰਕ ਵੀ ਨਹੀਂ ਵੱਜ ਰਿਹਾ, ਦੇਖੋ ਇਸ ਤਰੀਕੇ ਨਾਲ। ਤੇ ਹਿੱਪ ਆਪਾਂ ਇਹਨਾਂ ਦੀ ਪੱਚੀ ਇੰਚ ਰੱਖਣੀ ਆ। ਦੇਖੋ, ਤਾਂ ਪੱਚੀ ਇੰਚ ਤੋਂ ਮੈਂ ਘੱਟ ਹੀ ਰੱਖੂੰਗੀ, ਹਾਫ ਇੰਚ ਵੱਧ ਨਹੀਂ ਰੱਖਦੀ ਹੈਗੀ ਬਿਲਕੁਲ ਵੀ। ਜਿਹੜਾ ਨੀਚੇ ਤੋਂ ਘੇਰਾ ਹੋਊਗਾ ਤਾਂ ਆਪਣਾ ਇੰਨਾ ਹੀ ਰਹਿ ਜਾਊਗਾ। ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਹੀ ਫੋਲਡਿੰਗ ਕਰ ਲਾਂਗੇ, ਇਹਦੇ ਵਿੱਚੋਂ ਕੋਈ ਧਾਗਾ ਵਗੈਰਾ ਕੁਛ ਨਹੀਂ ਨਿਕਲਦਾ। ਤੁਸੀਂ ਇਹਦੇ ਤੇ ਇੰਟਰਲੋਕ ਵਗੈਰਾ ਕਰਕੇ ਵੀ ਇਸ ਤਰ੍ਹਾਂ ਇਹਦੀ ਫੋਲਡਿੰਗ ਕਰ ਸਕਦੇ ਹੋਗੇ, ਤਾਂ ਤੁਸੀਂ ਐਦਾਂ ਹੀ ਕਰ ਸਕਦੇ ਹੋ। ਜੇ ਤੁਸੀਂ ਇਹਨੂੰ ਦੇਖੋ ਇਸ ਤਰ੍ਹਾਂ ਫੋਲਡਿੰਗ ਕਰੋਗੇ ਤਾਂ ਇਹ ਲੱਫ ਵੀ ਜਾਊਗਾ। ਦੇਖੋ, ਤੁਸੀਂ ਜਦੋਂ ਇਹਨੂੰ ਸਟਿਚਿੰਗ ਕਰੋਗੇ ਤਾਂ ਤੁਸੀਂ ਇਹਨੂੰ ਐਦਾਂ ਹੀ ਸਿਲਾਈ ਲਗਾ ਸਕਦੇ ਹੋ। ਜੇ ਤੁਸੀਂ ਇਸ ਤਰ੍ਹਾਂ ਫੋਲਡਿੰਗ ਕਰੋਗੇ, ਕਈ ਵਾਰ ਤੁਹਾਡੇ ਤੋਂ ਇਹ ਲੱਫ ਸਕਦਾ, ਉੱਪਰ ਵਾਲਾ ਕੱਪੜਾ ਘੁੰਮ ਸਕਦਾ। ਜੇ ਤੁਸੀਂ ਚੰਗੀ ਤਰੀਕੇ ਨਾਲ ਜਾਣਦੇ ਹੋ ਸਟਿਚਿੰਗ, ਦੇਖੋ ਤਾਂ ਤੁਸੀਂ ਇਹਨੂੰ ਹਲਕਾ ਜਿਹਾ ਵਿੱਚ ਮਾਰਜਨ ਦੇਣਾ ਹੋਊਗਾ, ਤਾਂ ਇਸ ਤਰੀਕੇ ਨਾਲ ਇਹਨੂੰ ਫੋਲਡਿੰਗ ਕਰ ਲਓਗੇ। ਇਹ ਸੀ ਆਪਣੇ ਫੋਲਡਿੰਗ ਬਾਰੇ। ਹੁਣ ਆਪਾਂ ਇਹਦੀ ਕਟਿੰਗ ਕਰ ਰਹੇ ਹਾਂ। ਦੇਖੋ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾਗਾ, ਕੋਈ ਵੀ ਆਪਾਂ ਇਦਾਂ ਦੀ ਵੀਡੀਓ ਨਹੀਂ ਪਾਉਂਦੇ ਜਿਹਦੇ ਵਿੱਚ ਤੁਸੀਂ ਉਲਝ ਜਾਓ। ਬਹੁਤ ਹੀ ਸੌਖੇ ਤੇ ਨਾਰਮਲ ਤਰੀਕੇ ਦੇ ਨਾਲ ਤੁਹਾਨੂੰ ਆਪਾਂ ਇਹਦੀ ਕਟਿੰਗ ਵਗੈਰਾ ਦੱਸਦੇ ਹੁੰਦੇ ਆ। ਇੱਕਦਮ ਸਹੀ ਪ੍ਰੋਪਰ ਫਿਟਿੰਗ ਆਊਗੀ ਜੇ ਤੁਸੀਂ ਇਸ ਤਰ੍ਹਾਂ ਦੀ ਕਟਿੰਗ ਕਰੋਗੇ। ਕਈ ਵਾਰ ਤਾਂ ਬਹੁਤ ਹੀ ਜ਼ਿਆਦਾ ਨਾਪ ਦੱਸਣ ਲੱਗ ਜਾਂਦੇ ਆ, ਤਾਂ ਬਹੁਤ ਹੀ ਇੱਥੋਂ ਆਹ ਚੀਜ਼ ਇੰਨੀ ਰੱਖ ਲਓ, ਆਹ ਚੀਜ਼ ਇੰਨੀ ਰੱਖ ਲਓ। ਬਿਲਕੁਲ ਹੀ ਨਾਰਮਲ ਤਰੀਕੇ ਦੇ ਨਾਲ ਤੁਸੀਂ ਆਸਾਨੀ ਨਾਲ ਘਰ ਵਿੱਚ ਬੈਠ ਕੇ ਆਪਣਾ ਸਟਿਚਿੰਗ ਵਗੈਰਾ ਕਰ ਸਕਦੇ ਹੋਗੇ। ਦੇਖੋ, ਹੁਣ ਜਿਹੜੀ ਆਪਾਂ ਨੇ ਬੈਕ ਵਾਲੀ ਇਹਦੀ ਕਟਿੰਗ ਕਰਨੀ ਆ, ਉਹ ਵੀ ਤੁਸੀਂ ਐਸੇ ਹਿਸਾਬ ਨਾਲ ਇਹਦੀ ਕਟਿੰਗ ਕਰੋਗੇ। ਦੇਖੋ, ਕੋਈ ਜ਼ਿਆਦਾ ਨਹੀਂ ਆਪਾਂ ਨੂੰ ਚਾਹੀਦਾ ਇਹਦੇ ਵਿੱਚ ਵੀ ਕਿਤੇ ਟਾਈਟ ਨਾ ਰਹਿ ਜੇ ਜਾਂ ਫਸ ਨਾ ਜਾਵੇ, ਇਦਾਂ ਦਾ ਇਹਦੇ ਵਿੱਚ ਕੋਈ ਚੱਕਰ ਨਹੀਂ ਆਉਂਦਾ ਹੈਗਾ। ਤਾਂ ਤੁਸੀਂ ਨੇ ਜੇ ਹਾਫ ਇੰਚ ਤੁਸੀਂ ਘੱਟ ਵੀ ਕੱਟ ਲਓਗੇ ਤਾਂ ਇਹਦਾ ਕੋਈ ਚੱਕਰ ਨਹੀਂ ਹੈਗਾ। ਇਦਾਂ ਦੇ ਸਟੱਫ ਵਿੱਚ ਹਰ ਕਿਸੇ ਵਿੱਚ ਆਪਾਂ ਨਹੀਂ ਦੱਸ ਰਹੇ ਤੁਹਾਨੂੰ, ਸਿਰਫ ਇਦਾਂ ਦੇ ਜਿਹੜਾ ਜਿਹਦੇ ਵਿੱਚ ਲਫਣ ਵਾਲਾ ਕੱਪੜਾ ਹੋਊਗਾ, ਸਟੈਚ ਜ਼ਿਆਦਾ ਹੋਊਗਾ, ਤਾਂ ਤੁਸੀਂ ਇਸ ਤਰ੍ਹਾਂ ਉਹਦੀ ਕਟਿੰਗ ਕਰ ਲਓਗੇ।
ਦੇਖੋ, ਸਿਰਫ ਇਹਦੇ ਵਿੱਚ ਆਹੀ ਤਿੰਨ ਚੀਜ਼ਾਂ ਸੀ ਕੁੜਤੇ ਦੇ ਵਿੱਚ। ਹੁਣ ਤੁਹਾਨੂੰ ਨੈਕ ਬਾਰੇ ਦੱਸੂੰਗੀ ਇਹਦੇ ਵਿੱਚ ਵੀ ਜਿਹੜਾ ਨੈਕ ਦੀ ਕਟਿੰਗ ਕਰਨੀ ਹੈ ਤੁਸੀਂ, ਉਹ ਕਿੰਨੀ ਇਹਦੀ ਡੂੰਘਾਈ ਲੈਣੀ ਆ ਜਾਂ ਕਿੰਨਾ ਕੀ ਲੈਣਾ। ਤੁਸੀਂ ਕੱਪੜੇ ਨੂੰ ਇਸ ਤਰ੍ਹਾਂ ਫੋਲਡਿੰਗ ਕਰਕੇ ਰੱਖ ਲਓਗੇ। ਤਾਂ ਮੈਂ ਤਿੰਨ ਇੰਚ ਦੇਖੋ ਇਸ ਸਾਈਡ ਤੋਂ ਨਿਸ਼ਾਨ ਲਗਾਉਂਗੀ, ਬਹੁਤ ਹੀ ਆਸਾਨ ਤਰੀਕੇ ਨਾਲ ਦੱਸ ਰਹੀ ਹਾਂ। ਦੇਖੋ, ਤਿੰਨ ਇੰਚ ਆਪਾਂ ਇਦਾਂ ਕਰ ਲਾਂਗੇ, ਸਾਢੇ ਤਿੰਨ ਮੈਂ ਨੀਚੇ ਨੂੰ ਨਿਸ਼ਾਨ ਲਗਾਉਂਗੀ ਇਹਦਾ। ਤਾਂ ਜਿਹੜੀ ਤੁਸੀਂ ਸ਼ੇਪ ਦੇਣੀ ਹੈ ਬਿਲਕੁਲ ਇਸ ਤਰ੍ਹਾਂ ਗੋਲਾਈ ਦੇ ਵਿੱਚ ਨਹੀਂ ਦੇਣੀ, ਤਾਂ ਤੁਸੀਂ ਇਹ ਸ਼ੇਪ ਇਸ ਤਰ੍ਹਾਂ ਥੋੜੀ ਜਿਹੀ ਤਿਰਛੀ ਦੇ ਵਿੱਚ ਦਿਓਗੇ। ਦੇਖੋ, ਕਟਿੰਗ ਵੇਲੇ ਤੁਹਾਨੂੰ ਪਤਾ ਚੱਲੂਗਾ ਆਰਾਮ ਨਾਲ, ਇਹ ਇਸ ਤਰ੍ਹਾਂ ਆਹ ਚੀਜ਼ ਨਾਲ। ਹੁਣ ਕੀ ਕਰਨਾ, ਦੇਖੋ ਇੱਥੇ ਮੈਂ ਇਸ ਤਰ੍ਹਾਂ ਕੱਟ ਮਾਰੂੰਗੀ, ਉਹ ਕੱਟ ਆਪਾਂ ਲਗਾਵਾਂਗੇ ਸਿਰਫ ਤਿੰਨ ਇੰਚ ਦਾ ਕੱਟ ਲਗਾਉਣਾ, ਜ਼ਿਆਦਾ ਵੱਡਾ ਕੱਟ ਨਹੀਂ ਲਗਾਉਣਾ ਕਿਉਂਕਿ ਇਹਦੇ ਵਿੱਚ ਆਰਾਮ ਨਾਲ ਗਲਾ ਪਊਗਾ। ਤਾਂ ਇੱਥੋਂ ਮੈਂ ਹਾਫ ਇੰਚ ਦਾ ਲੈ ਕੇ ਚੱਲੂੰਗੀ, ਉੱਪਰੋਂ ਕੱਟ ਕਰ ਦੂੰਗੀ ਇਹਨੂੰ, ਤਿਰਛੇ ਦੇ ਵਿੱਚ ਲਾਉਂਗੀ। ਤੁਹਾਨੂੰ ਮੈਂ ਖੋਲ ਕੇ ਦਿਖਾਉਂਗੀ ਇਹਨੂੰ ਵੀ ਕਿਸ ਤਰੀਕੇ ਨਾਲ ਦੇਖੋ ਇਹਦੀ ਆਪਾਂ ਨੇ ਕਟਿੰਗ ਕਰੀ ਹੈ। ਆਹ ਲੁੱਕ ਦੇ ਵਿੱਚ ਆਪਾਂ ਨੇ ਨੈਕ ਇਹਦਾ ਰੈਡੀ ਕਰਾਂਗੇ। ਦੇਖੋ, ਜਿਵੇਂ ਆਪਣੇ ਕੋਲੇ ਸਾਈਡ ਤੋਂ ਕੱਪੜਾ ਆਪਣੇ ਆਹ ਉਤਰਿਆ ਸੀ, ਹੁਣ ਆਪਾਂ ਨੂੰ ਐ ਲੱਗਦਾ ਵੀ ਆਪਾਂ ਬਾਜੂ ਇਹਦੀ ਕਿਸ ਤਰ੍ਹਾਂ ਰੈਡੀ ਕਰੀਏ, ਵੀ ਬਾਜੂ ਦੀ ਲੈਂਥ ਵੀ ਆਪਾਂ ਨੇ ਨਹੀਂ ਰੱਖਣੀ ਆ। ਤਾਂ ਜਿਹੜਾ ਇਹਦਾ ਉੱਪਰੋਂ ਕੱਪੜਾ ਉਤਰਿਆ ਸੀ, ਦੇਖੋ ਉੱਪਰ ਵਾਲਾ ਕੱਪੜਾ ਇਹਦਾ ਆਹ ਸੀਗਾ। ਦੇਖੋ, ਜਿਵੇਂ ਆਪਣੇ ਕੋਲ ਜਿਹੜਾ ਉੱਪਰੋਂ ਕੱਪੜਾ ਉਤਰਿਆ ਸੀਗਾ, ਤਾਂ ਇਹਦੀ ਆਪਾਂ ਬਾਜੂ ਕਿਸ ਤਰੀਕੇ ਨਾਲ ਇਹਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ ਜਿਹਦੇ ਨਾਲ ਆਪਣੀ ਰੈਡੀਮੇਡ ਲੁੱਕ ਆਵੇ, ਇਦਾਂ ਨਾ ਲੱਗੇ ਵੀ ਆਪਾਂ ਨੇ ਘਰੀ ਸਟਿਚਿੰਗ ਕਰਿਆ ਹੋਇਆ ਹੈਗਾ ਇਹ। ਤਾਂ ਦੇਖੋ, ਆਹ ਕੱਪੜਾ ਗਾ ਆਪਣੇ ਕੋਲੇ ਉੱਪਰੋਂ ਉਤਰਿਆ ਹੋਇਆ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡਿੰਗ ਕਰਾਂਗੇ। ਫੋਲਡਿੰਗ ਕਰਕੇ ਆਪਾਂ ਨੇ ਸਭ ਤੋਂ ਪਹਿਲਾਂ ਮੋਢਾ ਦੇਖਣਾ। ਮੰਨ ਲਓ ਤੁਸੀਂ ਨੌ ਇੰਚ ਮੋਢਾ ਪਾ ਰਹੇ ਹੋ ਤਾਂ ਤੁਹਾਡੇ ਕੋਲੇ ਦਸ ਇੰਚ ਦਾ ਪੀਸ ਚਾਹੀਦਾ, ਆਪਾਂ ਨੂੰ ਨੌ ਤੋਂ ਵੀ ਘੱਟ ਚਾਹੀਦਾ। ਦੇਖੋ, ਇਹ ਕੋਈ ਆਪਾਂ ਨੇ ਇਸ ਤਰੀਕੇ ਨਾਲ ਆਪਾਂ ਇਹਨੂੰ ਘੱਟ ਵੀ ਰੱਖ ਸਕਦੇ ਹਾਂ ਕਿਉਂਕਿ ਇਹ ਲਚਕ ਆ। ਦੇਖੋ, ਤੁਹਾਨੂੰ ਮੈਂ ਬਾਰ-ਬਾਰ ਇਹੀ ਦੱਸ ਰਹੀ ਹਾਂਗੀ ਵੀ ਜੇ ਤੁਸੀਂ ਇਹਨੂੰ ਹਾਫ ਇੰਚ ਘੱਟ ਕਰ ਲਓਗੇ ਤਾਂ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਤਾਂ ਦੇਖੋ, ਆਪਣੇ ਕੋਲ ਜਿਹੜਾ ਸਾਈਡ ਤੋਂ ਕੱਪੜਾ ਉਤਰਿਆ ਹੈਗਾ ਇਹਦਾ, ਤਾਂ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਐਡਜਸਟ ਕਰ ਸਕਦੇ ਹੋਗੇ। ਆਹ ਆਪਣੇ ਕੋਲੇ ਪੀਸ ਹੈਗਾ ਸਿਰਫ ਸਾਢੇ ਸੋਲਾਂ ਇੰਚ ਦਾ, ਪਰ ਬਾਜੂ ਦੀ ਲੈਂਥ ਆਪਾਂ ਨੇ ਉੱਨੀ ਵੀਹ ਇੰਚ ਤਾਂ ਰੱਖਣੀ ਹੀ ਰੱਖਣੀ ਆ ਕਿਉਂਕਿ ਸਰਦੀ ਦੇ ਵਿੱਚ ਹੀ ਪੈਣ ਵਾਲਾ ਇਹ ਦੇਖੋ ਸਟੱਫ। ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਇਹਨੂੰ ਅੱਗੇ ਵਧਾ ਸਕਦੇ ਹਾਂ ਇਹਦੀ ਲੈਂਥ ਵਗੈਰਾ। ਜੇ ਤੁਸੀਂ ਮੰਨ ਲਓ ਵੀਹ ਇੱਕੀ ਇੰਚ ਵੀਹ ਇੰਚ ਵੀ ਬਾਜੂ ਬਣਾ ਰਹੇ ਹੋ ਤਾਂ ਤੁਹਾਡੀ ਦੇਖੋ ਨੀਚੇ ਵਾਸਤੇ ਆਪਾਂ ਨੂੰ ਸਾਢੇ ਤਿੰਨ ਇੰਚ ਕੱਪੜਾ ਹੋਰ ਚਾਹੀਦਾ। ਉਹ ਤੁਸੀਂ ਇਹਨੂੰ ਕਿਸ ਸ਼ੇਪ ਦੇ ਵਿੱਚ ਦੇ ਸਕਦੇ ਹੋ ਜਿਹਦੇ ਨਾਲ ਤੁਹਾਡਾ ਇਹ ਕੁੜਤਾ ਸਟਾਈਲ ਲੱਗੇ। ਹੁਣ ਮੰਨ ਲਓ ਮੈਂ ਸਾਢੇ ਤਿੰਨ ਇੰਚ ਇਸ ਤਰ੍ਹਾਂ ਰੱਖ ਲਿਆ, ਬਾਜੂ ਨੂੰ ਖੁੱਲਾ ਰੱਖਣਾ ਛੇ ਇੰਚ ਦਾ, ਮੈਂ ਛੇ ਇੰਚ ਤੇ ਨਿਸ਼ਾਨ ਦੇਖੋ ਇਸ ਤਰੀਕੇ ਨਾਲ ਲਗਾ ਲਿਆ, ਆ ਇਹਦਾ ਲਗਾ ਲਿਆ ਮਾਰਜਨ ਦਾ। ਤਾਂ ਇੱਥੋਂ ਇਹਦੀ ਸ਼ੇਪ ਪਾ ਦੂੰਗੀ ਜਿਹੜੀ ਆਪਾਂ ਨੇ ਆ ਗਲਾਈ ਦੇਣੀ ਹੈਗੀ। ਦੇਖੋ, ਇਹਦੇ ਵਿੱਚ ਨਾ ਸ਼ਲੀਨ ਦੇ ਵਿੱਚ ਪਤਾ ਨਹੀਂ ਚੱਲ ਰਿਹਾ ਮਾਰਕ ਦਾ ਬਿਲਕੁਲ ਵੀ। ਮੈਂ ਤੁਹਾਨੂੰ ਇਦਾਂ ਸ਼ੇਪ ਪਾ ਕੇ ਦੱਸ ਰਹੀ ਹਾਂ। ਦੇਖੋ, ਤੁਸੀਂ ਇਸ ਤਰੀਕੇ ਨਾਲ ਇਹਦੀ ਸ਼ੇਪ ਪਾ ਲਓਗੇ। ਹੁਣ ਜਿਹੜੀ ਆਪਾਂ ਨੇ ਆਹ ਕਟਿੰਗ ਕਰਨੀ ਆ ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਕਟਿੰਗ ਕਰੋਗੇ। ਦੇਖੋ, ਹੁਣ ਅੱਗੇ ਦੱਸੂੰਗੀ ਜਿਹੜਾ ਆਪਾਂ ਇਹਨੂੰ ਲੈਂਥ ਵਧਾਉਣੀ ਹੈ ਇਹਦੀ ਬਾਜੂ ਦੀ, ਤੁਸੀਂ ਕਿਸ ਸ਼ੇਪ ਨਾਲ ਇਹਦੀ ਲੈਂਥ ਵਧਾਓਗੇ। ਆਹ ਆਪਣੇ ਕੋਲੇ ਦੇਖੋ ਕੱਪੜਾ ਦਿੱਤਾ ਹੋਇਆਗਾ, ਤਾਂ ਇਹਨੂੰ ਡਬਲ ਦੇ ਵਿੱਚ ਆਪਾਂ ਇਸ ਤਰ੍ਹਾਂ ਗੁਲਾਈ ਦੇ ਵਿੱਚ ਵੀ ਕਫ ਲਗਾ ਸਕਦੇ ਹਾਂ। ਤਾਂ ਇਸ ਹਾਂਜੀ ਦੇਖੋ ਆਪਾਂ ਨੇ ਕੀ ਕਰਨਾ ਬਾਜੂ ਦੀ ਲੈਂਥ ਵਧਾਉਣ ਵਾਸਤੇ ਵੀ ਜਿਹਦੇ ਨਾਲ ਤਾਂ ਆਪਣੀ ਜਿਹੜੀ ਬਾਜੂ ਤੇ ਡਿਜ਼ਾਈਨਿੰਗ ਹੋ ਜੇ, ਨਾਲੇ ਆਪਣੀ ਕੀ ਹੈ ਬਾਜੂ ਦੀ ਲੈਂਥ ਵਧੇ। ਆਪਾਂ ਨੇ ਐਦਾਂ ਦਾ ਕੱਪੜਾ ਲੈ ਲਿਆ। ਦੇਖੋ ਇਹ ਤੁਸੀਂ ਜਿੰਨਾ ਮਰਜ਼ੀ ਲਗਾ ਸਕਦੇ ਹੋ ਨੀਚੇ, ਤੁਹਾਡੀ ਬਾਜੂ ਦੀ ਲੈਂਥ ਦੇ ਹਿਸਾਬ ਨਾਲ ਤੁਸੀਂ ਲਗਾਓਗੇ। ਦੇਖੋ ਤੁਸੀਂ ਦੋ ਤਿੰਨ ਇੰਚ ਦਾ ਕਫ ਲਗਾ ਰਹੇ ਹੋ, ਕਫ ਲਗਾਉਣਾ ਕੱਟ ਪਾਉਣਾ ਤੁਹਾਡੀ ਆਪਣੀ ਮਰਜ਼ੀ ਹੈ, ਨਹੀਂ ਕੱਟ ਪਾਉਣਾ ਤਾਂ ਕੀ ਕਰਨਾ ਆਪਾਂ ਨੇ, ਮੰਨ ਲਓ ਆਪਣੇ ਕੋਲ ਇਹ ਬਾਰਾਂ ਇੰਚ ਦਾ ਪੀਸ ਆ ਤਾਂ ਇਹਨੂੰ ਮੈਂ ਸੈਂਟਰ ਦੇ ਵਿੱਚੋਂ ਪਹਿਲਾਂ ਕਟਿੰਗ ਕਰ ਦੂੰਗੀ। ਦੇਖੋ ਇਸ ਤਰੀਕੇ ਨਾਲ ਬਿਲਕੁਲ ਇਹਦਾ ਸੈਂਟਰ ਕਟਿੰਗ ਕਰਤਾ। ਦੇਖੋ ਮੈਂ ਆਹ ਵਾਲਾ, ਹੁਣ ਆਪਣੇ ਕੋਲੇ ਆਹ ਪੀਸ ਇੱਕੋ ਜਿਹੇ ਹੋ ਗਏ, ਤਾਂ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਲਗਾਉਣਾ, ਤੁਸੀਂ ਨੇ ਦੇਖੋ ਇਸ ਤਰ੍ਹਾਂ ਸਿੰਗਲ ਕਰਕੇ ਇਹਨੂੰ ਆਹ ਚੀਜ਼ ਆਪਣੀ ਇਸ ਤਰ੍ਹਾਂ ਆ ਕੇ ਐਦਾਂ ਵੀ ਲੱਗ ਜੂਗੀ। ਦੇਖੋ ਆਹ ਚੀਜ਼ ਵੱਧਵੀਂ, ਇੱਥੇ ਆਪਾਂ ਡਬਲ ਸੀਨ ਕਰ ਦੇਣੀ ਆ। ਮੰਨ ਲਓ ਸਿੰਗਲ ਸੀਨ ਲਗਾ ਕੇ ਪਹਿਲਾਂ ਆਪਾਂ ਨੇ ਇਸ ਤਰ੍ਹਾਂ ਲਗਾ ਕੇ ਇਹਦੇ ਉੱਪਰ ਦੀ ਸਿਲਾਈ ਕਰ ਦਾਂਗੇ। ਤਾਂ ਤੁਸੀਂ ਇਹਦੇ ਸੈਂਟਰ ਦੇ ਵਿੱਚ ਵੀ ਦੇਖੋ ਕੱਟ ਪਾ ਸਕਦੇ ਹੋ, ਜਿਵੇਂ ਕਫ ਕੱਟ ਲੱਗ ਬਣ ਜਾਂਦਾਗਾ, ਉਹ ਚੀਜ਼ ਵੀ ਕਰ ਸਕਦੇ ਹੋ। ਜੇ ਇਦਾਂ ਦੇ ਵਿੱਚ ਨਹੀਂ ਵੀ ਕਰਨੀ ਤਾਂ ਤੁਸੀਂ ਨੇ ਸਿੱਧਾ ਇਸ ਤਰ੍ਹਾਂ ਕੱਪੜੇ ਨੂੰ ਜੜੋਗੇ, ਨਾਲ ਜੜ ਕੇ ਤੁਸੀਂ ਇਸ ਤਰ੍ਹਾਂ ਦੇ ਨਾਲ ਜੋੜ ਲਓਗੇ। ਦੇਖੋ ਇਹਦੇ ਨਾਲ ਨਾ ਤਾਂ ਡਿਜ਼ਾਈਨਿੰਗ ਬਣ ਜੂਗੀ, ਨਾਲੇ ਆਪਣੀ ਕੀ ਹੋਊਗੀ ਬਾਜੂ ਦੀ ਲੈਂਥ ਵੱਧ ਜੂਗੀ। ਤੁਸੀਂ ਇਦਾਂ ਦੀ ਕਟਿੰਗ ਕਰਨੀ ਆ, ਜੋ ਵੀ ਇਦਾਂ ਦੇ ਸਟੱਫ ਦੇ ਵਿੱਚ ਕੋਈ ਕੁੜਤਾ ਵਗੈਰਾ ਹੋਊਗਾ ਬਾਜੂ ਦੀ ਲੈਂਥ ਘੱਟ ਜੂਗੀ। ਦੂਸਰਾ ਇਹਦੇ ਵਿੱਚ ਹੋਰ ਕੀ ਕਰ ਸਕਦੇ ਹੋ, ਜੇ ਤੁਹਾਡੇ ਕੋਲੇ ਕੱਪੜਾ ਜ਼ਿਆਦਾ ਗਾ, ਮੰਨ ਲਓ ਆਪਣੇ ਕੋਲ ਇਹ ਪੂਰਾ ਪੂਰਾ ਪੀਸ ਸੀ, ਆਪਾਂ ਨੇ ਸਾਈਡ ਦੇਖੋ ਜਿਹੜਾ ਉੱਪਰੋਂ ਉਤਰਿਆ ਸੀ ਆਪਾਂ ਨੇ ਉਹਦੀ ਬਾਜੂ ਲਗਾਤੀ, ਤਾਂ ਜਿਵੇਂ ਐਦਾਂ ਦਾ ਪੀਸ ਕੋਈ ਵੀ ਤੁਹਾਡੇ ਕੋਲੇ ਹੋਊਗਾ ਤਾਂ ਤੁਸੀਂ ਇਸ ਤਰ੍ਹਾਂ ਬਾਜੂ ਕਰ ਲਈ, ਤਾਂ ਤੁਸੀਂ ਉਹਦੇ ਤੇ ਅੱਗੇ ਇਸ ਤਰ੍ਹਾਂ ਰੇਬ ਦੇ ਵਿੱਚ ਉਹਦੇ ਤੇ ਬੈਲ ਵੀ ਲਗਾ ਸਕਦੇ ਹੋਗੇ। ਦੇਖੋ ਤਾਂ ਆਹ ਚੀਜ਼ ਦੇਖੋ ਐਵੇਂ ਇਹਦੇ ਵਿੱਚ ਘੱਟ ਬਣ ਰਹੀ ਹੈ, ਵੈਸੇ ਮੈਂ ਤੁਹਾਨੂੰ ਦੱਸ ਰਹੀ ਹਾਂ। ਦੇਖੋ ਜੇ ਕਈ ਵਾਰ ਆਪਣੇ ਕੋਲੇ ਕੋਈ ਜ਼ਿਆਦਾ ਕੱਪੜਾ ਬਚ ਜਾਂਦਾ ਤਾਂ ਤੁਸੀਂ ਨੇ ਇਸ ਤਰ੍ਹਾਂ ਉਹਨੂੰ ਰੇਬ ਕਰ ਲੈਣਾ। ਮੰਨ ਲਓ ਆਪਣੇ ਕੋਲੇ ਇਹ ਡਬਲ ਕੱਪੜਾ ਗਾ, ਤਾਂ ਤੁਸੀਂ ਇਸ ਤਰੀਕੇ ਨਾਲ ਉਹਨੂੰ ਕਰੋਗੇ, ਜਿੰਨਾ ਤੁਹਾਨੂੰ ਇਹਦੇ ਉੱਪਰੋਂ ਚਾਹੀਦਾ ਹੋਊਗਾ ਤੁਸੀਂ ਇਹਦੇ ਉੱਪਰ ਇਸ ਤਰੀਕੇ ਨਾਲ ਇਹਨੂੰ ਰੱਖ ਲਓਗੇ। ਦੇਖੋ ਕਈ ਵਾਰ ਕੀ ਹੁੰਦਾ ਆਪਾਂ ਇਸ ਤਰ੍ਹਾਂ ਸਿੱਧਾ ਕਟਿੰਗ ਕਰ ਦਿੰਦੇ ਹਾਂ ਤਾਂ ਇੱਥੋਂ ਦੀ ਆਹ ਚੀਜ਼ ਤੇ ਕੱਟ ਜਿਹਾ ਬਣ ਜਾਂਦਾ। ਜਦੋਂ ਵੀ ਤੁਸੀਂ ਇਦਾਂ ਦੀ ਅੰਬਰੇਲਾ ਬਾਜੂ ਕੱਟ ਕਰੋਗੇ ਤਾਂ ਤੁਸੀਂ ਨੇ ਕੀ ਕਰਨਾ, ਇਹਦੇ ਤੇ ਮੇਨ ਜਿਹੜੀ ਚੀਜ਼ ਧਿਆਨ ਰੱਖਣ ਵਾਲੀ ਹੁੰਦੀ ਆ, ਦੇਖੋ ਆਪਣੀ ਜਿਹੜੀ ਆਪਣੀ ਆ ਗਲਾਈ ਆ ਰਹੀ ਆ, ਤਾਂ ਤੁਸੀਂ ਇਹਨੂੰ ਇਸ ਤਰੀਕੇ ਨਾਲ ਹੀ ਰੱਖ ਲਓਗੇ ਜਮਾ ਬਿਲਕੁਲ ਇਸ ਤਰ੍ਹਾਂ ਬਰਾਬਰ। ਤਾਂ ਫਿਰ ਤੁਸੀਂ ਇਹਦੀ ਇੱਥੋਂ ਕਟਿੰਗ ਕਰ ਦੋਗੇ ਤਾਂ ਕੋਈ ਵੀ ਇਦਾਂ ਦੀ ਸ਼ੇਪ ਜਾਂ ਗਲਤ ਕਟਿੰਗ ਨਹੀਂ ਹੋਊਗੀ। ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਗਲਾਈ ਦੇ ਵਿੱਚ ਦੇਖੋ ਇਹਦੀ ਸ਼ੇਪ ਦੇ ਕੇ ਇਹਦੇ ਅੱਗੇ ਵੈਲ ਲਗਾ ਸਕਦੇ ਹੋ ਜੇ ਤੁਹਾਡੇ ਕੋਲੇ ਕੱਪੜਾ ਜ਼ਿਆਦਾ ਗਾ। ਜੇ ਕੱਪੜਾ ਘੱਟ ਹੈਗਾ ਤਾਂ ਤੁਸੀਂ ਇਦਾਂ ਦੀ ਕਫ ਵਗੈਰਾ ਲਗਾ ਕੇ ਤੇ ਜਾਂ ਗੋਠ ਵਗੈਰਾ ਲਗਾ ਕੇ ਤਾਂ ਤੁਸੀਂ ਬਾਜੂ ਰੈਡੀ ਕਰ ਸਕਦੇ ਹੋ। ਹਾਂਜੀ ਅੱਜ ਦੀ ਵੀਡੀਓ ਦੇਖੋ ਆਪਾਂ ਨੇ ਤੁਹਾਨੂੰ ਸਲੀਨ ਦੇ ਸੂਟ ਬਾਰੇ ਉਹਦੀ ਕਟਿੰਗ ਦੱਸੀ ਹੈ ਵੀ ਕਿਸ ਤਰੀਕੇ ਨਾਲ ਉਹਦੀ ਤੁਸੀਂ ਕਟਿੰਗ ਕਰਨੀ ਹੈ, ਨਾਪ ਬਾਰੇ ਵੀ ਦੱਸਿਆ ਵੀ ਤੁਸੀਂ ਕਿੰਨਾ ਨਾਪ ਰੱਖਣਾਗਾ, ਵੀ ਘੱਟ ਰੱਖ ਸਕਦੇ ਹੋ ਜਾਂ ਵੱਧ, ਜਿਵੇਂ ਵੀ ਤੁਹਾਨੂੰ ਮੈਂ ਦੇਖੋ ਵੀਡੀਓ ਦੇ ਵਿੱਚ ਦੱਸਿਆ, ਤੁਸੀਂ ਉਹ ਚੀਜ਼ਾਂ ਤੇ ਪੂਰਾ ਖਾਸ ਧਿਆਨ ਰੱਖਣਾਗਾ ਤੇ ਪੂਰੇ ਸੌਖੇ ਤਰੀਕੇ ਨਾਲ ਤੁਹਾਨੂੰ ਇਹਦੇ ਵਿੱਚ ਕਟਿੰਗ ਦੱਸੀ ਹੈ ਅਸੀਂ ਨੇ। ਫਿਰ ਵੀ ਜੇ ਤੁਹਾਨੂੰ ਕਿਸੇ ਵੀ ਚੀਜ਼ ਬਾਰੇ ਨਹੀਂ ਵੀ ਪਤਾ ਚੱਲਦਾ ਤੁਸੀਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਪੁੱਛ ਸਕਦੇ ਹੋਗੇ। ਤੇ ਇਹ ਆਪਣੇ ਸਲੀਨ ਦੇ ਸੂਟ ਬਾਰੇ ਪੂਰੀ ਆਪਾਂ ਨੇ ਇਹਦੀ ਸ਼ਰਟ ਦੀ ਕਟਿੰਗ ਦੀ, ਸਟਿਚਿੰਗ ਦੀ, ਸਾਰੇ ਕਾਸ ਦੀ ਤੁਹਾਨੂੰ ਮੰਨ ਲਓ ਇਹਦੇ ਵਿੱਚ ਆਪਾਂ ਦੱਸ ਰਹੇ ਹਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਇਹਦੀ ਸਟਿਚਿੰਗ ਕਰਨੀ ਹੈ, ਕਿਸ ਤਰ੍ਹਾਂ ਇਹਦੇ ਚਾਕਾਂ ਦੀ ਫੋਲਡਿੰਗ ਕਰਨੀ ਹੈਗੀ, ਇਹ ਤੁਹਾਨੂੰ ਬਣਾਉਣ ਵੇਲੇ ਹੀ ਪਤਾ ਚੱਲੂਗਾ। ਤਾਂ ਜੇ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।